19 ਕਹਿ ਕੇ 20 ਕਹਿ ਤਾ ਜੀ ਅਸੀਂ।
ਠੀਕ ਹੈ ਜੀ।
ਇਹਨਾਂ ਨੇ ਸਾਥੋਂ ਐਂਡ 22,000 ਰੁਪਇਆ ਕਹਿੰਦਾ ਵੇਚ।
ਬਾ 22,000 ਤਾਂ ਹੁਣ ਲੈਣ ਦੇਣੀ ਆ, 3000 ਹਟਾਤਾ ਸ਼ਰਮਾ ਜੀ ਆਪਾਂ ਨੇ।
ਬਸ ਠੀਕ ਹੈ ਜੀ, ਕੋਈ ਨਾ ਕਰੋ ਫਿਰ।
ਹੁਣ ਸੌਦਾ ਨੇੜੇ ਯਾਰ, ਕਾਹਨੂੰ ਵਿਚਾਰਾ
ਨੇੜੇ ਨਹੀਂ ਪਾਇਆ, ਮੈਨੂੰ ਪਤਾ।
ਲੈ ਮੱਥੇ ਲਾ ਵੇਚਤੀ ਬਸ।
ਹਾਂ,
ਤੇਰਾ ਨਾ ਤੇਰਾ 22 ਨਹੀਂ, ਸਾਡਾ 20 ਨਹੀਂ, 21 ਦੀ ਹੈ।
ਬਾ ਹੁਣ 22 ਦੀ ਦੇਣੀ ਆ।
1 ਰੁਪਈਆ ਫਾਲਤੂ ਦੇਣਾ ਵੀ ਨਹੀਂ।
ਠੀਕ ਹੈ ਬਾਈ, ਠੀਕ ਹੈ।
ਹੋਰ
ਹੋ ਗਈ। ਐਡੇ ਬੱਚੇ ਵਾਲੀ ਉਹ ਦਿੰਦੇ ਹੀ ਨਹੀਂ ਬੱਕਰੀ ਅਗਲਾ। ਸਾਰਾ ਖੁਸ਼ ਹੀ ਆ ਆਪਾਂ ਤਾਂ ਵੇ।
ਨਹੀਂ ਬਾਈ, ਪਹਿਲਾਂ ਵੀ 35,000 ਰੁਪਇਆ ਦਿੰਦੇ ਸੀ।
ਕਿਉਂ ਨਾ ਜੋੜੀ ਦਾ ਦਿੰਦੇ ਨੇ, ਇਹ ਵੀ ਨਹੀਂ ਸ਼ੱਕ ਹੈਗਾ।
ਆ ਨਹੀਂ, ਉਹ ਕਹੇ ਆਖਿਆ ਇਹਨੇ ਗੱਲ ਨੂੰ।
ਕਈ ਵਾਰੀ ਅਗਲਾ ਕਹਿੰਦਾ ਉਹ ਪਾਠਾ ਵਿੱਚ ਸੂਣ ਵਾਲੀ ਆ।
ਨਹੀਂ ਨਹੀਂ, ਸਾਡੇ ਸਾਹਮਣੇ ਸੌਦਾ ਹੋ ਰਿਹਾ ਸੀਗਾ।
ਹੋ ਰਿਹਾ ਸੀ ਨਾ ਤੁਹਾਡੇ ਸਾਹਮਣੇ, ਕਈ ਵਾਰੀ ਅਗਲੇ ਨੂੰ ਪੜਦਾ ਹੁੰਦਾ ਆ, ਪੜਦੇ ਵਾਲਾ ਕੰਮ ਨਹੀਂ ਹੈਗਾ ਬਾਈ।
ਮੈਂ ਆਇਆ ਖਰੀਦਾ ਤੂੰ
ਕੋਈ ਨਾ, ਕੋਈ ਨਾ, ਪੈਸੇ ਗਿਣਾ ਦੋ ਕੋਈ ਨਾ।
ਇਹ ਬੱਚੇ ਦੇ ਵਿੱਚ ਵੀਰੇ ਮਾਰ ਨਹੀਂ ਹੈਗੀ, ਹੋਰ 6 ਮਹੀਨਿਆਂ ਨੂੰ ਦੋ ਤਿਆਰ ਹੋਣਗੀਆਂ ਤੇਰੀਆਂ, ਦੁਬਾਰੇ ਬੱਕਰੀ ਫੇਰ ਸੂੰਦੀ ਹੈਗੀ।
ਸਾਢੇ
ਮਾਲਕ ਤੈਨੂੰ ਵਾਧਾ ਕਰੇ। ਕਿਉਂ ਜੀ, ਲੱਗੀ ਰਹਿ ਜੇ ਕਿਤੇ ਤਾਂ ਫੇਰ ਸੂੰਦੀ ਹੈ।
ਸਾਢੇ ਛੇ ਸੱਤ, 6.5 7000 ਆਈ ਵਿਕਦੇ ਤੇਰਾ।
6.5 ਮਿਲਕ ਦਾ ਸੀਗਾ ਜੀ, ਆਪਾਂ ਦਿੰਦੇ ਨਹੀਂ ਹੈਗੇ ਬਾਈ ਐਵੇਂ, ਬੱਕਰੀ ਨਾਲ ਹੀ ਦਵਾਂਗੇ।
ਤੇਰਾ ਅਗਲੇ ਨੇ ਬੱਚੇ ਦਾ ਕਰਕੇ ਲਿਆ ਨਾ, ਬੱਚਾ ਹੈਗਾ 7000 ਦਾ ਘੱਟੋ।
ਹਾਂ,
ਸਹੀ ਹੈ
ਕੰਮ ਹੀ ਆਪਣਾ ਹੱਕ 'ਚ ਹੁੰਦਾ, ਇਹਦਾ ਕੰਮ ਹੀ ਨਹੀਂ ਕਰਦਾ।
ਉਹ ਹੱਕ ਦਾ ਹੀ ਕੰਮ ਚੰਗਾ ਹੁੰਦਾ ਹੈ, ਜਦੋਂ ਬੰਦਾ ਚੰਗਾ ਤਾਂ ਹੀ ਉੱਤੇ ਪਸ਼ੂ ਲਿਆ।
ਹਾਂ ਯਾਰ, ਆਪਾਂ ਕਿਸੇ ਨਾਲ ਧੋਖੇਬਾਜ਼ੀ ਕਰਦੇ ਹੀ ਨਹੀਂ ਭਰਾਵਾ, ਸਿੱਧੀ ਗੱਲ ਆ।
ਰਿਕਾਰਡ ਕਰਕੇ ਤਾਂ ਲੈ ਕੇ ਆਏ ਆ। ਧੋਖਾ ਧੋਖਾ ਤਾਂ ਮਾੜਾ ਹੀ ਮਾੜਾ ਹੈ, ਧੋਖਾ ਤਾਂ
ਆਪਾਂ ਨੇ ਕੰਮ ਲੰਮਾ ਚਲਾਉਣਾ, ਬੰਦ ਤਾਂ ਕਰਨਾ ਨਹੀਂ ਸ਼ਰਮਾ ਜੀ।
ਨਾ, ਠੀਕ ਹੈ ਜੀ,
ਹਾਂ,
ਮਾੜਾ ਹੀ ਹੁੰਦਾ ਹੈ।
ਠੀਕ ਹੈ
ਰੋਜ਼ ਦਿਨੇ ਮੂੰਹ ਮੱਥੇ ਲੱਗਦੇ ਆ ਬੜੇ
ਭਾਜੀ। ਰਿੰਗ ਬੰਦ ਕਰੋ।
ਪਤਾ ਹੀ
1 2 3 4 5 6 7 8 9 10 11 12 13 14 15 19 20 21। ਠੀਕ ਹੈ ਜੀ, 21,000 ਦਾ ਸੌਦਾ ਆਪਣਾ।
लो जी
ਛੋੜ ਖੁਸ਼ੀ ਨਾਲ ਕਰਨੀ ਕਰ ਦਿਓ।
दोस्तों, ये वाली bakri है ਲੇਹਰਾ ਬੈਗਾ ਮੰਡੀ, जिला बठिंडा, राज्य पंजाब। हर सोमवार को मंडी होती है जी। और ये बच्चा साथ में आ वाली bakri है ना?
ਲੈ ਆਉਂਦੇ ਕੋਈ ਨਹੀਂ।
ਉਰੇ ਲੈ ਸਕਦੇ ਬਾਈ ਜੀ, ਦੇਖ ਸਕਦੇ ਹੋ ਸਾਰੇ ਬਾਈ।
हाँ सही है, ਬਹੁਤ ਵਧੀਆ, ਬਹੁਤ ਵਧੀਆ। ਤੇ ਬੱਕਰਾ ਹੈ ਨਾ ਨਾਲ?
ਹਾਂਜੀ, ਬੱਕਰਾ ਜੀ।
ਹਾਂ, ਬੱਕਰਾ ਵੀਰੇ ਆ ਚਿੱਟਾ ਜੀ,
ਜੁੜੇ ਰਹੋ। ਆ ਭਾਈ ਭੀਮਾ ਜੀ ਭੁੱਲੋ।
ਇਹ ਬਾਈ ਜੀ ਨੇ ਲਈ ਹੈ। ਆ ਬਾਈ
ਕੀ ਹਾਲ ਹੈ? ਠੀਕ ਠਾਕ ਹੋ ਵੀਰੇ?
ਠੀਕ ਠਾਕ ਜੀ।
ਕੀ ਨਾਂ ਤੁਹਾਡਾ?
ਭੀਮਾ ਜੀ।
ਅੱਛਾ, ਕਿਹੜਾ ਪਿੰਡ ਸੀ?
ਭੂੰਦੜ ਜੀ।
ਤੇ ਦੱਸਿਓ ਮੰਡੀ ਦੇ ਪ੍ਰਬੰਧ ਕਿਵੇਂ ਲੱਗੇ? ਫੋਨ ਬੰਦ ਕਰਿਓ।
ਵਧੀਆ ਜੀ, ਵਧੀਆ। ਹਾਂ, ਮੰਡੀ।
ਇਹਦੀ ਦਾ ਛੱਡ।